ਮੁਕਤ ਹੋ ਜਾਏਗਾ। ਇਹ ਬਚਨ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਮੁਖ ਵਿੱਚੋਂ ਨਿਕਲੇ। ਮਹਾਰਾਜ ਨੇ ਕਿਹਾ, ਜਿਨ ਪੈ ਬਾਣੀ ਅਦਬ ਨਾ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਜਿਹੜਾ ਸਿੱਖ ਬਾਣੀ ਦਾ ਅਦਬ ਨਹੀਂ ਕਰੇਗਾ, ਉਹ ਸਾਡਾ ਸਿੱਖ ਵੀ ਨਹੀਂ ਹੋਏਗਾ। ਮਹਾਰਾਜ ਕਹਿੰਦੇ ਨੇ, ਇਸੇ ਤਰ੍ਹਾਂ ਹੀ ਕੋਈ ਜਿੰਨਾ ਬਾਣੀ ਦੇ ਨੇੜੇ ਜਾਵੇਗਾ, ਕਿ ਮਨ ਜਾਗੇ ਕੀ ਇਹ ਨਿਸ਼ਾਨੀ, ਮੀਠੀ ਲਾਗੀ ਪ੍ਰਿਅ ਕੀ ਬਾਣੀ। ਕਿ ਮਨ ਜਾਗੇ ਹੋਏ ਦੀ ਨਿਸ਼ਾਨੀ ਇਹ ਹੋਏਗੀ ਕਿ ਬਾਣੀ ਬਹੁਤ ਚੰਗੀ ਲੱਗੇਗੀ। ਇਸ ਤਰ੍ਹਾਂ ਮਹਿਮਾ ਬਾਣੀ ਦੀ ਦੱਸੀ। ਮਹਾਰਾਜ ਇੱਕ ਦਿਨ ਉੱਚੇ ਪਹਾੜ ਤੇ ਜਾ ਖਲੋਤੇ, ਸਿੱਖ ਸੰਗਤਾਂ ਮਹਾਰਾਜ ਦੇ ਨਾਲ ਚਲੀਆਂ ਗਈਆਂ। ਪੁੱਛਿਆ, ਮਹਾਰਾਜ ਇਸ ਉੱਚੇ ਥਾਂ ਖਲੋਤੇ ਕੀ ਕਰਦੇ ਹੋ? ਸਾਹਿਬ ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਨੇ ਜਿਹੜਾ ਜਹਾਜ਼ ਬਣਾਇਆ ਸੀ ਨਾ, ਉਹ ਅੱਜ ਡੋਲ ਗਿਆ ਹੈ, ਫਟ ਗਿਆ ਹੈ, ਟੁੱਟ ਗਿਆ ਹੈ। ਸਿੱਖ ਬੜੇ ਹੈਰਾਨ ਹੋਏ, ਐਸਾ ਕਿਹੜਾ ਜਹਾਜ਼ ਟੁੱਟ ਗਿਆ? ਮਹਾਰਾਜ ਕਹਿੰਦੇ, ਸਿੱਖੀ ਵਾਲਾ ਜਹਾਜ਼, ਕਿਉਂਕਿ ਲੋਕ ਭਰਮਾਂ ਪਖੰਡਾਂ ਵਹਿਮਾਂ ਵਿੱਚ ਪੈ ਗਏ, ਕਰਮ ਕਾਂਡਾਂ ਵਿੱਚ ਪੈ ਗਏ, ਗੁਰੂ ਨਾਨਕ ਮਹਾਰਾਜ ਦੇ ਸਿਧਾਂਤ ਨੂੰ ਭੁੱਲ ਗਏ ਨੇ, ਆਪਣੇ ਅਸੂਲਾਂ ਤੋਂ ਥਿੜਕ ਗਏ ਨੇ। ਮਹਾਰਾਜ ਕਹਿਣ ਲੱਗੇ, ਇਸ ਕਰਕੇ ਇਹ ਬੇੜਾ ਡੁੱਬਦਾ ਜਾ ਰਿਹਾ, ਘੁੰਮਣ ਘੇਰੀ 'ਚ ਫਸਦਾ ਜਾ ਰਿਹਾ ਹੈ। ਮਹਾਰਾਜ ਕਦੋਂ ਨਿਕਲੇਗਾ, ਕਦੋਂ ਸਿੱਖ ਇਕੱਠਾ ਹੋਵੇਗਾ? ਕਹਿੰਦੇ, ਦਸਵੇਂ ਜਾਮਾਂ 'ਚ ਆਵਾਂਗੇ, ਇੱਕ ਪੰਥ ਤਿਆਰ ਕਰਾਂਗੇ, ਉਸ ਪੰਥ ਦੀ ਬਦੌਲਤ ਖਾਲਸਾ ਪੰਥ ਇਕੱਤਰ ਹੋਵੇਗਾ, ਜਿਹਦੇ ਕਰਕੇ ਸਾਰੀ ਪੰਥ ਨੂੰ ਇੱਕ ਜਗ੍ਹਾ ਤੇ ਕਰ ਦਿਆਂਗੇ, ਵੈਰੀ ਦਲ ਦਾ ਨਾਸ਼ ਕਰਾਂਗੇ ਤੇ ਸ਼ਰਨ ਆਏ ਦੀ ਲਾਜ ਰੱਖਾਂਗੇ। ਇਵੇਂ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਜੀ ਨੇ ਇਵੇਂ ਬਖਸ਼ਿਸ਼ ਕਰਕੇ ਆਪਣੇ ਪਿਆਰੇ ਗੁਰਸਿੱਖਾਂ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰਕੇ ਤੋਰਿਆ। ਇਸ ਤੋਂ ਅਗਲਾ ਜਿਹੜਾ ਬਿਰਤਾਂਤ ਹੈ, ਆਓ ਪਿਆਰਿਓ ਸਰਵਣ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਬ੍ਰਿੰਦ ਕੇ ਬੰਸ ਸਪੁੱਤਰ ਜੋ ਝੰਡਾ ਨਾਮ ਸਗਿਆਨ।
ਕਹਿੰਦੇ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਵਿੱਚੋਂ ਭਾਈ ਝੰਡਾ ਜੀ ਹੋਏ ਹਨ, ਜਿਹੜੇ ਬੜੇ ਗਿਆਨਵਾਨ ਹਨ।
ਨਿਜ ਸਤ ਗੁਰ ਦਿੱਤਾ ਲੀਏ, ਸੁਣਤ ਕਥਾ ਸੁਖ ਮਾਣ।
ਭਾਈ ਝੰਡਾ ਜੀ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਲੈ ਕਰਕੇ, ਇਹ ਬਾਬਾ ਗੁਰਦਿੱਤਾ ਉਹ ਨਹੀਂ ਹੈ ਜਿਨ੍ਹਾਂ ਦਾ ਅਸਥਾਨ ਕੀਰਤਪੁਰ ਸਾਹਿਬ ਦੇ ਲਾਗੇ ਹੈ। ਇਹ ਬਾਬਾ ਝੰਡਾ ਜੀ ਦੇ ਪੁੱਤਰ ਹਨ ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਵਿੱਚੋਂ ਹਨ। ਭਾਈ ਝੰਡਾ ਜੀ ਬਾਬਾ ਗੁਰਦਿੱਤਾ ਆਪਣੇ ਪੁੱਤਰ ਜੀ ਨੂੰ ਲੈ ਕਰਕੇ ਗੁਰੂ ਪਾਤਸ਼ਾਹ ਕੋਲ ਆਏ ਸਨ।
ਚੌਪਈ ਸਕਲ ਦੇਸ਼ ਕੇ ਧਨੀ ਮਸੰਦ।
ਸਾਰੇ ਇਲਾਕੇ ਦੇ ਜਿਹੜੇ ਧਨੀ ਮਸੰਦ ਲੋਕ ਹੁੰਦੇ ਸਨ,
ਸਭ ਇਕੱਠੇ ਵਿੱਚ ਸਭਾ ਬਿਲੰਦ।
ਸਾਰੇ ਸਿੱਖ ਸੰਗਤ ਮਹਾਰਾਜ ਦੀ ਸਭਾ ਦੇ ਵਿੱਚ ਬੈਠੇ ਸਨ।
ਲਿਖੇ ਹੁਕਮ ਨਾਵੇ ਜਹ ਕਹਾ।
ਕਹਿੰਦੇ ਜਿੱਥੇ ਜਿੱਥੇ ਹੁਕਮਨਾਮੇ ਲਿਖ ਕੇ ਭੇਜੇ ਸਨ,
ਸੁਣ ਸੁਣ ਆਣ ਪਹੁੰਚਹਿ ਤਹਾਂ।
ਉਹ ਸਾਰੇ ਦੇ ਸਾਰੇ ਹੁਕਮਨਾਮੇ ਮਹਾਰਾਜ ਦੇ ਸੁਣ ਪੜ੍ਹ ਕਰਕੇ ਇੱਥੇ ਆ ਪਹੁੰਚੇ ਹਨ।
ਬ੍ਰਿੰਦ ਸੰਗਤਾਂ ਆਨੀ ਸੰਗ।
ਤੇ ਮਸੰਦਾਂ ਨੇ ਬਹੁਤ ਸਾਰੀਆਂ ਸੰਗਤਾਂ ਨੂੰ ਪ੍ਰੇਰ ਕੇ ਗੁਰੂ ਸਾਹਿਬ ਜੀ ਵੱਲ ਲਿਆਂਦਾ ਹੈ।
ਦਰਸ਼ਨ ਹਿਤ ਚਿਤ ਧਰੇ ਉਮੰਗ।
ਬਹੁਤ ਸਾਰੀਆਂ ਸੰਗਤਾਂ ਦੀ ਚਿੱਤ ਚਾਹਤ ਦਰਸ਼ਨਾਂ ਦੀ ਹੈ। ਕੋਈ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਹੈ।
ਸੁਣਹਿ ਗੁਰੂ ਕੇ ਬਾਗ ਸੁਹਾਏ।
ਆ ਕਰਕੇ ਗੁਰੂ ਸਾਹਿਬ ਮਹਾਰਾਜ ਦੇ ਬਚਨ ਸੁਣਦੇ ਹਨ
ਧਰੇ ਹਿਰਦੇ ਮਹਿ ਸੁਖ ਪੁਜਾਏ।
ਤੇ ਸਿੱਖ ਸੰਗਤਾਂ ਮਹਾਰਾਜ ਦੇ ਬਚਨ ਸੁਣ ਕੇ ਸੁਖ ਮਾਣਦੀਆਂ।
ਜਿਨ ਕੇ ਹੈ ਪੂਰਬ ਬੜ ਭਾਗ।
ਜਿਨ੍ਹਾਂ ਦੇ ਪੂਰਬਲੇ ਵੱਡੇ ਭਾਗ ਹਨ,
ਸੋ ਰੰਗੇ ਗੁਰ ਕੇ ਅਨੁਰਾਗ।
ਕਹਿੰਦੇ ਨੇ ਉਹ ਰੰਗੇ ਹੋਏ ਪ੍ਰੇਮ ਦੇ ਵਿੱਚ ਆਉਂਦੇ ਨੇ।
ਕੀਰਤਪੁਰ ਮਹਿ ਭੀਰ ਬਿਸਾਲਾ।
ਕੀਰਤਪੁਰ ਸਾਹਿਬ ਦੀ ਧਰਤੀ ਤੇ ਸੰਗਤ ਦਾ ਬਹੁਤ ਇਕੱਠ ਹੋਇਆ ਹੈ।
ਦੀਰਘ ਦੇਗ ਬਣਹਿ ਜੁਗ ਕਾਲਾ।
ਉਸ ਜਗ੍ਹਾ ਤੇ ਬਹੁਤ ਵੱਡਾ ਗੁਰੂ ਕਾ ਲੰਗਰ ਦੇਗ ਤਿਆਰ ਹੁੰਦੀ ਹੈ।
ਅਨਕ ਪ੍ਰਕਾਰ ਆਹਾਰ ਬਨੰਤੇ।
ਅਨੇਕਾਂ ਪ੍ਰਕਾਰ ਦੇ ਆਹਾਰ ਤਿਆਰ ਹੁੰਦੇ ਹਨ।
ਸਗਲ ਚਿਹ ਮਿਲ ਮਨ ਪਾਵੰਤੇ।
ਕਹਿੰਦੇ ਨੇ ਸਤਿਗੁਰੂ ਮਹਾਰਾਜ ਪਾਤਸ਼ਾਹ ਦੇ ਚਰਨਾਂ ਵਿੱਚ ਮਨ ਭਾਉਂਦੇ ਲੰਗਰ ਛਕਦੇ ਪਿਆਰੀ ਸੰਗਤ।
ਕੇਤਕ ਦਿਓਸ ਬਾਸ ਤਹਿ ਕੀਨ।
ਕਹਿੰਦੇ ਨੇ ਕਈ ਸਿੱਖ ਸੰਗਤਾਂ ਪਾਤਸ਼ਾਹ ਜੀ ਦੇ ਕੋਲ ਦਰਸ਼ਨ ਕਰਕੇ
ਗੁਰ ਕੇ ਪ੍ਰੇਮ ਬਿਖੇ ਹੋਏ ਲੀਨ।
ਕਹਿੰਦੇ ਗੁਰੂ ਸਾਹਿਬ ਜੀ ਦੇ ਪ੍ਰੇਮ ਦੇ ਵਿੱਚ
ਅਪਰ ਜਹਾਂ ਕਹੈ ਸਿਖ ਮਸੰਦ।
ਬਹੁਤ ਸਾਰੇ ਪ੍ਰੇਮ ਦੇ ਵਿੱਚ ਭਿੱਜੇ ਹੋਏ ਮਸੰਦ ਸਿੱਖ
ਸੁਣਹਿ ਮੇਰ ਚਲ ਆਏ ਆਨੰਦ।
ਤੇ ਚੱਲ ਕਰਕੇ ਮਹਾਰਾਜ ਦੇ ਕੋਲ ਆਉਂਦੇ ਨੇ
ਡੇਰੇ ਪਰਹਿ ਪੁਰੇ ਚੌਫੇਰ।
ਤੇ ਕਹਿੰਦੇ ਨੇ ਇਵੇਂ ਕਰਕੇ ਜਿਹੜੇ ਆਏ ਹਨ,
ਦਰਸ਼ਨ ਦਿਨ ਮਹਿ ਦੇ ਇਕ ਬੇਰ।
ਕਹਿੰਦੇ ਦਰਸ਼ਨ ਕਰਨ ਵਾਲੇ ਮਹਾਰਾਜ ਪਾਤਸ਼ਾਹ ਜੀ ਦੇ ਬੇਅੰਤ ਸਿੱਖ,
ਜਿਸ ਤੇ ਹੋਏ ਸਿੱਖਿਅਨ ਕਲਿਆਣ।
ਜਿਨ੍ਹਾਂ ਨੇ ਕਹਿੰਦੇ ਨੇ ਸਤਿਗੁਰੂ ਦੇ ਦਰਸ਼ਨ ਕੀਤੇ ਨੇ, ਉਹਨਾਂ ਦਾ ਜਨਮ ਕਲਿਆਣ ਹੋਵੇਗਾ।
ਉਪਦੇਸ਼ ਹੈ ਗੁਰ ਕਰਤ ਬਖਾਨ।
ਗੁਰੂ ਸਾਹਿਬ ਮਹਾਰਾਜ ਜੋ ਜੋ ਉਪਦੇਸ਼ ਬਖਸ਼ਿਸ਼ ਕਰਦੇ,
ਜਹ ਕਹ ਹੋਇ ਰਹਿਓ ਜੈਕਾਰ।
ਮਹਾਰਾਜ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਸੁਣ ਕੇ ਸਿੱਖ ਸੰਗਤਾਂ ਜੈ ਜੈਕਾਰ ਕਰਦੀਆਂ ਹਨ।
ਵਾਹੋ ਵਾਹੋ ਗੁਰ ਕਰਹਿ ਉਚਾਰ।
ਮਹਾਰਾਜ ਜੀ ਪਾਤਸ਼ਾਹ ਜੀ ਨੂੰ ਵਾਹੋ ਵਾਹੋ ਆਖਦੇ ਹਨ, ਭਾਵ ਮੁਖ ਤੋਂ ਸਿਫਤ ਉਚਾਰਨ ਕਰਦੇ ਨੇ ਗੁਰੂ ਸਾਹਿਬ ਜੀ ਦੀ।
ਕਰਹਿ ਵਿਚਾਰਨ ਕਿਆ ਗੁਰ ਮਰਜੀ।
ਐਦਾਂ ਮਹਾਰਾਜ ਪਾਤਸ਼ਾਹ ਜੀ ਸਿੱਖ ਸੰਗਤਾਂ ਦੇ ਨਾਲ ਕਈ ਪ੍ਰਕਾਰ ਦੀਆਂ ਵਿਚਾਰਾਂ ਕਰਦੇ ਸਨ।
ਕੇ ਸੰਗਤ ਇਕਠੀ ਹੋਏ ਗਰਜੀ।
ਬਹੁਤ ਸਾਰੀ ਸੰਗਤ ਇਕੱਠੀ ਹੋਈ। ਕਈ ਸਿੱਖਾਂ ਦੇ ਮਨਾਂ ਵਿੱਚ ਕਈ ਪ੍ਰਕਾਰ ਦੇ ਸਵਾਲ ਪੈਦਾ ਹੁੰਦੇ ਤੇ ਇਸ ਵਾਰ ਗੁਰੂ ਹਰਿ ਰਾਏ ਸਾਹਿਬ ਜੀ ਨੇ ਬਹੁਤ ਜ਼ਿਆਦਾ ਸਿੱਖ ਸੰਗਤਾਂ ਨੂੰ ਸੱਦਿਆ ਹੈ। ਕੀਰਤਪੁਰ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋਇਆ ਹੈ।
ਕਹਾਂ ਕਹੇਂਗੇ ਕਹਾਂ ਸੁਣਾਵੈ।
ਕੀ ਕਰਨਗੇ ਮਹਾਰਾਜ? ਸਤਿਗੁਰੂ ਪਤਾ ਨਹੀਂ ਕੀ ਉਪਦੇਸ਼ ਦੇਣਗੇ ਹੁਣ।
ਇਮ ਸਭ ਮਿਲ ਕਰ ਬਾਕ ਅਲਾਵੈ।
ਐਦਾਂ ਸਾਰੇ ਮਿਲ ਕਰਕੇ ਬਚਨ ਸੁਣਦੇ ਮਹਾਰਾਜ ਦੇ ਸੁਣਨਾ ਚਾਹੁੰਦੇ ਸਨ।
ਦੋਹਰਾ। ਸ਼੍ਰੀ ਸਤਿਗੁਰ ਹਰਿ ਰਾਏ ਜੀ ਤਖਤ ਦੇਨ ਚਿਤਵੰਤ।
ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਪਾਤਸ਼ਾਹ ਜੀ ਹੁਣ ਇੱਕ ਫੈਸਲਾ ਕਰ ਚੁੱਕੇ ਸਨ ਗੁਰਿਆਈ ਦਾ ਤਖਤ ਦੇਣ ਦਾ।
ਦੋਹਰਾ। ਸ਼੍ਰੀ ਸਤਿਗੁਰ ਹਰਿ ਰਾਏ ਜੀ ਤਖਤ ਦੇਨ ਚਿਤਵੰਤ। ਬੜੋ ਪੁੱਤਰ ਤਿਆਗਣ ਕਰੋ ਲਾਇਕ ਨਹੀਂ ਲਖੰਤ।
ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਹੁਣ ਫੈਸਲਾ ਕੀਤਾ ਹੈ ਗੁਰਿਆਈ ਦੇਣ ਦਾ, ਤੇ ਗੁਰਿਆਈ ਦੇ ਇਸ ਸਿਲਸਿਲੇ ਦੇ ਵਿੱਚ ਵੱਡੇ ਪੁੱਤਰ ਨੂੰ ਤੇ ਮਹਾਰਾਜ ਨੇ ਬਿਲਕੁਲ ਵੀ ਪਾਸੇ ਕਰ ਦਿੱਤਾ ਹੈ, ਲਾਇਕ ਹੀ ਨਹੀਂ ਸਮਝਿਆ। ਉਹ ਤਾਂ ਯੋਗਤਾ ਵਾਲੇ ਹੈ ਹੀ ਨਹੀਂ ਹੈ। ਕਹਿੰਦੇ ਨੇ ਰਾਮ ਰਾਏ ਤਾਂ ਬਿਲਕੁਲ ਹੀ ਗੁਰੂ ਘਰ ਤੋਂ ਬੇਮੁਖ ਹੋਇਆ ਹੋਣ ਕਰਕੇ ਗੁਰੂ ਸਾਹਿਬ ਨੇ ਬਿਲਕੁਲ ਪਾਸੇ ਕਰ ਦਿੱਤਾ ਉਸਨੂੰ।
ਚੌਪਈ ਦੇਹ ਅੰਤ ਕੋ ਸਮਾ ਪਹੁੰਚਾ।
ਮਹਾਰਾਜ ਪਾਤਸ਼ਾਹ ਜੀ ਦਾ ਵੀ ਹੁਣ ਦੇਹ ਸਰੀਰ ਦਾ ਜਾਣ ਦਾ ਅੰਤ ਸਮਾਂ ਨੇੜੇ ਆ ਗਿਆ ਹੈ।
ਦਿਓ ਚਾਹਤ ਹੈ ਨਿਜ ਪਦ ਊਚਾ।
ਤੇ ਕਹਿੰਦੇ ਨੇ ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਹੁਣ ਆਪਣੀ ਗੁਰਿਆਈ ਦੇ ਉੱਪਰ ਕਿਸੇ ਨੂੰ ਬਿਠਾ ਕੇ ਉੱਚ ਪਦਵੀ ਬਖਸ਼ਿਸ਼ ਕਰਨਾ ਚਾਹੁੰਦੇ ਨੇ।
ਸ਼ਮੀ ਸਧੀਰ ਅੰਭੀਰ ਗਹੀਰ।
ਕਹਿੰਦੇ ਬੜੀ ਸਹਿਨਸ਼ੀਲਤਾ ਵਾਲੇ ਹਨ ਸਤਿਗੁਰੂ ਮਹਾਰਾਜ ਪਾਤਸ਼ਾਹ, ਜਿਨ੍ਹਾਂ ਦਾ ਜੀਵਨ ਵੀ ਸੰਤੋਖੀ ਹੈ ਅਤੇ ਜਿਨ੍ਹਾਂ ਦਾ ਸਰੀਰ ਵੀ ਬੜਾ ਸ਼ਾਂਤ ਚਿੱਤ ਹੈ।
ਸਤ ਸੰਤੋਖੀ ਸ਼ਾਂਤ ਸਰੀਰ।
ਬਹੁਤ ਸੰਤੋਖੀ ਜੀਵਨ ਵਾਲੇ ਮਹਾਰਾਜ, ਸ਼ਾਂਤ ਚਿੱਤ ਸੁਭਾਅ ਵਾਲੇ ਗੁਰੂ ਸਾਹਿਬ ਹਨ।
ਅਜਰ ਜਰਹਿ ਚਾਹੇ ਦਿਖਰਾਵੈ।
ਗੁਰੂ ਸਾਹਿਬ ਜੀ ਅਜਰ ਨੂੰ ਜਰਨ ਵਾਲੇ ਹਨ, ਭਾਵ ਕਿ ਅਜਰ ਜਰੈ ਚਾਹੈ ਦਿਖ ਰਾਵੈ। ਮਹਾਰਾਜ ਪਾਤਸ਼ਾਹ ਜੀ ਜੋ ਨਾ ਸਹਾਰਨ ਵਾਲੀ ਗੱਲ, ਜੋ ਨਾ ਜਰੀ ਜਾਣ ਵਾਲੀ ਗੱਲ, ਉਹਨੂੰ ਵੀ ਜਰਨਾ ਜਾਣਦੇ ਨੇ।
ਸਦਾ ਅਡੋਲ ਅਤੋਲ ਅਲਾਵੈ।
ਮਹਾਰਾਜ ਸਦਾ ਅਡੋਲ ਰਹਿਣ ਵਾਲੇ ਹਨ, ਸਦਾ ਹੀ ਅਤੋਲ ਹਨ, ਜਿਹੜੇ ਤੋਲੇ ਮਿਣੇ ਨਹੀਂ ਜਾ ਸਕਦੇ।
ਲਗ ਸਤ ਸ਼੍ਰੀ ਹਰਿ ਕ੍ਰਿਸ਼ਨ ਵਿਚਾਰਾ।
ਮਹਾਰਾਜ ਗੁਰੂ ਹਰਿ ਰਾਏ ਸਾਹਿਬ ਜੀ ਨੇ ਗੁਰਿਆਈ ਦੇ ਯੋਗ ਹੁਣ ਛੋਟੇ ਪੁੱਤਰ ਭਾਵ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਜਾਣਿਆ ਹੈ।
ਸਰਬ ਸਹਾਰੇ ਗੁਰ ਤਾ ਭਾਰਾ।
ਤੇ ਸਾਰੇ ਹੀ ਇਸ ਗੱਲ ਨੂੰ ਸਮਝਦੇ ਨੇ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਉਮਰ ਬਹੁਤ ਛੋਟੀ ਹੈ ਤੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਬੜੀ ਭਾਰੀ ਦੇਣ ਲੱਗੇ ਨੇ, ਕਿਉਂਕਿ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਲਗਭਗ ਉਮਰ 5 ਤੋਂ 6 ਸਾਲ ਦੇ ਕਰੀਬ ਦੀ ਉਮਰ ਸੀ ਉਸ ਵੇਲੇ, ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਬਖਸ਼ਿਸ਼ ਕੀਤੀ ਹੈ। ਇਸ ਕਰਕੇ ਕੁਝ ਨਜ਼ਰੀਏ ਇੱਦਾਂ ਦੇ ਸਨ, ਕੁਝ ਨਜ਼ਰਾਂ ਇੱਦਾਂ ਦੀਆਂ ਸਨ ਜਿਹੜੇ ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਉਮਰ ਕਰਕੇ ਬੜਾ ਛੋਟਾ ਵੇਖ ਰਹੇ ਸਨ। ਪਰ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਵੱਡੀ ਸੋਚ ਵਿਚਾਰ ਦੇ ਮਾਲਕ ਹਨ।
ਗੁਰੂ ਹਰਕ੍ਰਿਸ਼ਨ ਸਾਹਿਬ ਬਾਰੇ ਕੁਝ ਛੋਟੀ ਉਮਰ ਦਾ ਹੋਣ ਕਰਕੇ ਬੇਅੰਤ ਪ੍ਰਕਾਰ ਦੀਆਂ ਗੱਲਾਂ ਕਰਦੇ ਨੇ।
ਅਵਚਲ ਸ਼ਮਾ ਮਨਹੁ ਮਨ ਛਾਨੀ।
ਕਹਿੰਦੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਮਨ ਇੱਕ ਧਰਤੀ ਦੀ ਤਰ੍ਹਾਂ ਸਮਾਨ ਹੈ।
ਮ੍ਰਿਦੁਲ ਰਿਦਾ ਬਰਬਾਨੀ ਨੋਨੀ।
ਗੁਰੂ ਸਾਹਿਬ ਜੀ ਦਾ ਸੁਭਾਅ ਬੜਾ ਖਿਮਾਵਾਨ ਤੇ ਧੀਰਜਵਾਨ ਹੈ।
ਕਮਲ ਸਮਾਨ ਪਰਫੁੱਲਤ ਆਨਨ।
ਜਿਨ੍ਹਾਂ ਦਾ ਹਿਰਦਾ ਕਮਲ ਦੀ ਤਰ੍ਹਾਂ ਪ੍ਰਫੁੱਲਤ ਹੈ।
ਸ਼ੁਭ ਗੁਣ ਪੂਰਨ ਜਨ ਸਮ ਆਨਨ।
ਜਿਹੜੇ ਸ਼ੁਭ ਗੁਣਾਂ ਕਰਕੇ ਪੂਰਨ ਸੰਪੂਰਨ ਮੰਨੇ ਹਨ।
ਸਿਮਰਹਿ ਨਾਮ ਕੇ ਸੁਨਹਿ ਕਾਨਣ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਬਾਰੇ ਕਹਿੰਦੇ ਨੇ, ਉਹ ਵਾਹਿਗੁਰੂ ਦੇ ਨਾਮ ਨੂੰ ਬਹੁਤ ਸਿਮਰਦੇ ਨੇ, ਉਹ ਅਕਾਲ ਪੁਰਖ ਨੂੰ ਬਹੁਤ ਯਾਦ ਕਰਦੇ ਨੇ। ਉਮਰ ਛੋਟੀ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਵੀ, ਵਾਹਿਗੁਰੂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਨੇ ਵੀ ਜਾਣ ਲਿਆ ਹੈ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਦੇ ਅੰਦਰ ਬਹੁਤ ਜੁੜਦੇ ਹਨ, ਸਿਮਰਨ ਵਿੱਚ ਬਹੁਤ ਜੁੜਦੇ ਹਨ।
ਦੁਖ ਮ੍ਰਿਗਣ ਕੋ ਸਿੰਘ ਜਮ ਕਾਨਣ।
ਇੱਦਾਂ ਹਨ ਜਿਵੇਂ ਦੁੱਖਾਂ ਨੂੰ ਦੂਰ ਕਰਨਾ ਹੋਵੇ ਨਾ, ਜਿਵੇਂ ਸ਼ੇਰ ਜੰਗਲ ਵਿੱਚ ਆਉਂਦਾ ਏ ਤੇ ਸਾਰੇ ਜਾਨਵਰ ਡਰ ਕੇ ਭੱਜ ਜਾਂਦੇ ਨੇ। ਗੁਰੂ ਸਾਹਿਬ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇੱਦਾਂ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦੇ ਹਨ ਵੀ ਉਹ ਇੱਕ ਸ਼ੇਰ ਸਮਾਨ ਹਨ। ਉਹਨਾਂ ਦੇ ਨਾਮ ਨਾਲ ਹੀ ਵਿਕਾਰ ਰੂਪੀ ਦੁੱਖ ਰੂਪੀ ਜਾਨਵਰ ਜੀਵ ਭੱਜ ਜਾਂਦੇ ਨੇ।
ਤਖਤ ਬਿਠਾਵਣ ਕਰ ਅਬਲਾਖਾ।
ਕਹਿੰਦੇ ਸਤਿਗੁਰੂ ਮਹਾਰਾਜ ਗੁਰੂ ਹਰਿ ਰਾਏ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਹੁਣ ਬਹੁਤ ਵੱਡੇ ਤਖਤ ਤੇ ਬਿਰਾਜਮਾਨ ਕਰਨਗੇ।
ਬਾਗ ਸਮੀਪੀ ਸਿੱਖ ਸੋ ਭਾਖਾ।
ਮਹਾਰਾਜ ਪਾਤਸ਼ਾਹ ਜੀ ਨੇ ਕੋਲ ਬੈਠਿਆਂ ਸਿੱਖ ਨੂੰ ਫਰਮਾਇਆ, ਬਚਨ ਕੀਤਾ।
ਬੇਦੀ ਤੇਹਣ ਭੱਲਣ ਬੰਸ।
ਬੇਦੀ ਅਤੇ ਤ੍ਰੇਹਣ ਕੁੱਲ ਦੇ ਭੱਲੇ ਕੁੱਲ ਦੇ ਪਰਿਵਾਰ ਜਿਹੜੇ ਭਾਵ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਵੰਸ਼ ਵਿੱਚੋਂ ਤੇ ਗੁਰੂ ਅਮਰਦਾਸ ਸਾਹਿਬ ਜੀ ਦੀ ਵੰਸ਼ ਵਿੱਚੋਂ ਜਿਹੜੇ ਪਰਿਵਾਰ ਸਨ।
ਸਕਲ ਹਕਾਰਹੁ ਸ਼ੁਭ ਜਨ ਹੰਸ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੀ ਸਕਲ ਹਕਾਰੋ ਸ਼ੁਭ ਜਨ ਹੰਸ, ਮਹਾਰਾਜ ਕਹਿੰਦੇ ਉਹਨਾਂ ਨੂੰ ਬੁਲਾਉਣਾ ਕਰੋ।
ਕੁਲ ਪਾਈ ਬੁੱਢੇ ਬਲਵਾਵਹੁ।
ਬਾਬਾ ਬੁੱਢਾ ਸਾਹਿਬ ਜੀ ਦੀ ਕੁੱਲ ਵਾਲੇ ਜੀਵ ਜਿਹੜੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨੂੰ ਵੀ ਬੁਲਾਉਣਾ ਕਰੋ।
ਜੇ ਕੀਰਤਪੁਰ ਸਭਨ ਸੁਣਾਵਹੁ।
ਉਹਨਾਂ ਸਾਰਿਆਂ ਨੂੰ ਕੀਰਤਪੁਰ ਸਾਹਿਬ ਬੁਲਾ ਕਰਕੇ ਬਿਠਾਉਣਾ ਕਰੋ, ਸੱਦਣਾ ਕਰੋ।
ਸਿੱਖ ਸੰਗਤ ਜੇ ਬੜੇ ਮਸੰਦ।
ਸਿੱਖ ਸੰਗਤ ਵੱਡੇ ਮਸੰਦ ਜਿੰਨੇ ਸਨ,
ਦਰਸਹਿ ਸਗਰੇ ਅਲਪ ਬਿਲੰਦ।
ਸਾਰਿਆਂ ਨੂੰ ਹੀ ਮਸੰਦਾਂ ਨੂੰ, ਬਜ਼ੁਰਗ ਸਿੱਖ ਮਸੰਦ, ਨਵੀਨ ਮਸੰਦ ਸਿੱਖ, ਛੋਟੇ ਤੇ ਵੱਡੇ ਮਸੰਦ ਸਿੱਖ, ਸਾਰਿਆਂ ਨੂੰ ਮਹਾਰਾਜ ਸਾਹਿਬ ਜੀ ਨੇ ਸੁਨੇਹਾ ਦੇਣਾ ਕੀਤਾ ਹੈ ਕਿ ਜਿੱਥੇ ਜਿੱਥੇ ਇਲਾਕੇ ਦੀ ਸੰਗਤ ਹੈ, ਉਸ ਸਾਰੀ ਸੰਗਤ ਨੂੰ ਕੀਰਤਪੁਰ ਸਾਹਿਬ ਆਉਣ ਵਾਸਤੇ ਕਹਿਆ ਹੈ।
ਸਭ ਡੇਰਨ ਮਹਿ ਸੁਧ ਪਹੁੰਚਾਵਹੁ।
ਮਹਾਰਾਜ ਕਹਿੰਦੇ ਸਾਰੀ ਜਗ੍ਹਾ ਤੇ ਇਹ ਖਬਰ, ਇਹ ਸੁਨੇਹਾ ਸਾਡਾ ਪਹੁੰਚਾਉਣਾ ਕਰੋ
ਦਰਸ਼ਨ ਕਰਨ ਗੁਰਨ ਕੇ ਆਵਹੁ।
ਤੇ ਦਰਸ਼ਨ ਕਰਨ ਵਾਸਤੇ ਗੁਰੂ ਸਾਹਿਬ ਜੀ ਦੇ ਆਵੋ।
ਇਮ ਆਸ਼ਾ ਲਖ ਸਤਿਗੁਰ ਕੇਰਾ।
ਇਸ ਤਰ੍ਹਾਂ ਸਤਿਗੁਰੂ ਮਹਾਰਾਜ ਦੀ ਇੱਛਾ ਜਾਣ ਕਰਕੇ
ਸ਼ੁਭ ਨਰ ਸਭ ਡੇਰਨ ਮਹਿ ਫੇਰਾ।
ਸਾਰੇ ਡੇਰਿਆਂ ਨੂੰ, ਸਾਰੇ ਥਾਵਾਂ ਨੂੰ ਸ੍ਰੇਸ਼ਟ ਸੁਨੇਹਾ ਦੇਣਾ ਕਰੋ।
ਬਹੁ ਦੇਸ਼ਨ ਕੀ ਸੰਗਤ ਆਈ।
ਮਹਾਰਾਜ ਦਾ ਜਿਵੇਂ ਜਿਵੇਂ ਸੁਨੇਹਾ ਪਹੁੰਚਦਾ ਗਿਆ, ਜਿਵੇਂ ਜਿਵੇਂ ਮਸੰਦ ਸਿੱਖਾਂ ਤੱਕ ਹੁਕਮਨਾਮੇ ਜਾਂਦੇ ਗਏ, ਗੁਰੂ ਸਾਹਿਬ ਮਹਾਰਾਜ ਦੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਰਹੀ ਹੈ।
ਸੁਣ ਸੁਣ ਦਰਸ਼ ਹੇਤ ਲਲਚਾਈ।
ਤੇ ਸੁਣ ਸੁਣ ਕਰਕੇ ਸੰਗਤਾਂ ਦਰਸ਼ਨ ਕਰਕੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਜਿਵੇਂ ਜਿਵੇਂ ਮਹਾਰਾਜ ਦਾ ਹੁਕਮਨਾਮਾ ਸਿੱਖ ਸੰਗਤਾਂ ਨੂੰ ਮਿਲਦਾ, ਉਹ ਸੁਣਦਿਆਂ ਸਾਰ ਹੀ ਮਹਾਰਾਜ ਕੋਲ ਆ ਜਾਂਦੇ ਹਨ।
ਸੁਭਟ ਚਮੂਕੈ ਆਯੁਧ ਧਰ ਧਰ।
ਕਹਿੰਦੇ ਨੇ ਇਵੇਂ ਹੀ ਜਿਵੇਂ ਸਾਰਿਆਂ ਨੂੰ ਸੁਨੇਹਾ ਮਿਲਿਆ, ਕੋਈ ਸ਼ਸਤਰ, ਕੋਈ ਘੋੜੇ, ਕੋਈ ਜੋ ਆਪਣੇ ਇਲਾਕੇ ਦੀ ਵਸਤਰ ਚੀਜ਼ ਹੈ ਉਹ ਲੈ ਕੇ ਆਇਆ ਹੈ।
ਬਾਗੇ ਸੂਖਮ ਸੁੰਦਰ ਕਰ ਕਰ।
ਕੋਈ ਸੋਹਣੇ ਬਸਤਰ ਭੇਟਾ ਕਰਨ ਵਾਸਤੇ ਲਿਆਇਆ, ਕੋਈ ਸੋਹਣੇ ਬਸਤਰ ਪਹਿਨ ਕੇ ਆਇਆ ਹੈ।
ਦੇਸ਼ ਬਦੇਸ਼ਨ ਬ੍ਰਿੰਦ ਮਸੰਦ।
ਦੇਸ਼ਾਂ ਵਿਦੇਸ਼ਾਂ ਦੇ ਜਿੰਨੇ ਵੀ ਮਸੰਦ ਸਨ,
ਲੈ ਕਰ ਸੰਗਤ ਸੰਗ ਬਿਲੰਦ।
ਉਹ ਸਾਰੇ ਆਪੋ ਆਪਣੇ ਇਲਾਕੇ ਦੀ ਸੰਗਤ ਨੂੰ ਲੈ ਕਰਕੇ ਆਉਂਦੇ।
ਅਣਕਿ ਪਾਇਨ ਕਰ ਕਰ ਤਿਆਰੇ।
ਅਨੇਕਾਂ ਪ੍ਰਕਾਰ ਦੀਆਂ ਭੇਟਾਵਾਂ ਲੈ ਕਰਕੇ ਆਉਂਦੇ
ਸਭਨ ਆਣ ਸਤਿਗੁਰ ਪਰਵਾਰੇ।
ਤੇ ਸਾਰੇ ਆਪਣੇ ਪਰਿਵਾਰਾਂ ਸਮੇਤ ਕੀਰਤਪੁਰ ਸਾਹਿਬ ਦੀ ਧਰਤੀ ਤੇ ਆ ਰਹੇ ਸਨ।
ਦਰਸ਼ਨ ਕਰਹਿ ਨਮੋ ਕਰ ਪਾਇਨ।
ਕਹਿੰਦੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਤੇ ਨਮਸਕਾਰਾਂ ਕਰਦੇ। ਇਹ ਸਮਾਂ ਸੀ 1661 ਦਾ, ਜਦੋਂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੇ ਸੁਨੇਹੇ ਭੇਜ ਕਰਕੇ ਸਿੱਖ ਸੰਗਤਾਂ ਨੂੰ ਬੁਲਾਇਆ ਸੀ। ਬਹੁਤ ਵੱਡੇ ਪੱਧਰ ਤੇ ਸੰਗਤਾਂ ਇਕੱਤਰ ਹੋਈਆਂ ਸਨ। ਉਹਨਾਂ ਸੰਗਤਾਂ ਨੂੰ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਬੁਲਾ ਕਰਕੇ ਇੱਥੇ ਬਹੁਤ ਵੱਡਾ ਇਕੱਠ ਕੀਤਾ ਹੈ।
ਅਰਪੇ ਅਨਕ ਪ੍ਰਕਾਰ ਉਪਾਇਣ।
ਤੇ ਜਿਹੜੀ ਸੰਗਤ ਆਈ ਹੈ ਅਨੇਕਾਂ ਪ੍ਰਕਾਰ ਦੇ ਭੇਟਾਵਾਂ ਲੈ ਕਰਕੇ ਆਈ ਹੈ।
ਖੜੇ ਮੇਵੜੇ ਕਰ ਅਰਦਾਸ।
ਅਰਦਾਸੀਏ ਖੜੇ ਹੋ ਕਰਕੇ ਅਰਦਾਸ ਕਰਦੇ ਸਨ।
ਸੰਗਤ ਬੈਠੇ ਸਤਿਗੁਰ ਪਾਸ।
ਬਹੁਤ ਸਾਰੀ ਸੰਗਤ ਗੁਰੂ ਪਾਤਸ਼ਾਹ ਜੀ ਦੇ ਪਾਸ ਸੰਗਤ ਕਰਕੇ ਬੈਠੀ ਹੋਈ ਹੈ।
ਮੇਲ ਬਿਲੰਦ ਮਿਲਿਓ ਜਬ ਆਏ।
ਬਹੁਤ ਸੰਗਤਾਂ ਚੱਲ ਕਰਕੇ ਇਕੱਠੀਆਂ ਹੋ ਕਰਕੇ ਆਈਆਂ ਨੇ।
ਬੈਠੇ ਸੁਬਟ ਹੋਤੇ ਸਮੁਦਾਈ।
ਤੇ ਬਹੁਤ ਸਾਰੇ ਸੂਰਮੇ ਮਹਾਬਲੀ ਯੋਧੇ ਗੁਰੂ ਸਾਹਿਬ ਕੋਲ ਆਉਂਦੇ ਸਨ।
ਸ਼੍ਰੀ ਫਲ ਤਬ ਸਤਿਗੁਰੂ ਮੰਗਾਵਾ।
ਕਹਿੰਦੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਫਿਰ ਐਸਾ ਵਕਤ ਕੀਤਾ ਜਦੋਂ ਬਹੁਤ ਸਾਰੀ ਸੰਗਤ ਵੱਡੇ ਸਾਰੇ ਪੰਡਾਲ 'ਚ ਸੱਜ ਗਈ। ਵੱਡੇ ਸਾਰੇ ਪੰਡਾਲ 'ਚ ਸੰਗਤ ਜਦੋਂ ਬੈਠ ਗਈ ਹੈ, ਗੁਰੂ ਹਰਿ ਰਾਏ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਆਪਣੇ ਛੋਟੇ ਪੁੱਤਰ ਨੂੰ ਆਵਾਜ਼ ਦਿੱਤੀ ਤੇ ਉਸ ਤੋਂ ਪਹਿਲਾਂ ਇੱਕ ਨਾਰੀਅਲ ਮੰਗਵਾਇਆ ਹੈ।
ਲਗ ਸੁਤ ਸਭ ਕੇ ਬੀਚ ਬਿਠਾਵਾ।
ਲਗ ਸੁੱਤ ਦਾ ਅਰਥ ਹੈ ਛੋਟੇ ਪੁੱਤਰ ਨੂੰ, ਭਾਵ ਗੁਰੂ ਹਰਿਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਪਾਤਸ਼ਾਹ ਜੀ ਨੂੰ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਰੀ ਸੰਗਤ ਸਭਾ ਦੇ ਵਿੱਚ ਇੱਕ ਉੱਚੀ ਥਾਂ ਤੇ ਬਣੇ ਹੋਏ ਆਸਣ ਦੇ ਉੱਤੇ ਬਿਠਾ ਦਿੱਤਾ ਹੈ।
ਚੌਰਦਾਰ ਕੋ ਕੇ ਫੁਰਮਾਵਣ।
ਤੇ ਚੌਰ ਕਰਨ ਵਾਲੇ ਚੌਰਦਾਰ ਸਿੱਖ ਨੂੰ, ਚੌਰ ਬਰਦਾਰ ਗੁਰਸਿੱਖ ਨੂੰ ਮਹਾਰਾਜ ਜੀ ਨੇ ਫਰਮਾਇਆ, ਬਚਨ ਕੀਤਾ।
ਇਨ ਪਰ ਕੀਜੇ ਚਮਰ ਝੁਲਾਵਣ।
ਮਹਾਰਾਜ ਪਾਤਸ਼ਾਹ ਕਹਿੰਦੇ ਇਸ ਹੁਣ ਅੱਜ ਤੋਂ ਬਾਅਦ ਚੌਰ ਇਹਨਾਂ ਦੇ ਸੀਸ ਤੇ ਝੁੱਲੇਗਾ।
ਸਭਨ ਦੇਖਤੇ ਸਤਿਗੁਰ ਉਠੇ।
ਉਸ ਵੇਲੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਜਿਵੇਂ ਜਿਵੇਂ ਬਚਨ ਕੀਤਾ, ਹਜ਼ੂਰ ਨੇ ਆਖਿਆ, ਹੁਣ ਚੌਰ ਇਹਨਾਂ ਦੇ ਸਿਰ ਤੇ ਚਲਾਓ। ਸਾਰਿਆਂ ਨੂੰ ਸਿੱਖ ਸੰਗਤਾਂ ਨੂੰ ਹੁਕਮ ਕੀਤਾ।
ਦੇਨ ਹੇਤ ਗੁਰਤਾਰ ਤੁਠੇ।
ਗੁਰੂ ਹਰਿ ਰਾਏ ਸਾਹਿਬ ਜੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਦੇਣ ਵਾਸਤੇ ਉੱਠੇ ਹਨ।
ਤੀਨ ਪਰਕਰਮਾ ਕਰਤੇ ਸਮੇਂ।
ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਨੇ ਤਿੰਨ ਪਰਕਰਮਾ ਕੀਤੀਆਂ ਨੇ।
ਨਾਰੀਏਰ ਅਰਪਿਓ ਤਬ ਨਮੇ।
ਤਾਂ ਇੱਕ ਨਾਰੀਅਲ ਭੇਟਾ ਕੀਤਾ, ਨਮਸਕਾਰ ਕੀਤੀ।
ਪੁਣ ਸਭ ਹਿਨ ਕਹੋ ਆਇਸ ਦਈ।
ਫਿਰ ਮਹਾਰਾਜ ਪਾਤਸ਼ਾਹ ਨੇ ਸਾਰਿਆਂ ਨੂੰ ਆਗਿਆ ਕੀਤੀ ਹੈ।
ਜਗ ਗੁਰਤਾ ਅਬ ਇਨਹੁ ਲਈ।
ਮਹਾਰਾਜ ਪਾਤਸ਼ਾਹ ਕਹਿੰਦੇ, ਹੁਣ ਅਸੀਂ ਗੁਰਤਾ ਗੱਦੀ ਅਗਲੇ ਰੂਪ ਵਿੱਚ ਅੱਠਵੇਂ ਜੋਤ ਦੇ ਵਿੱਚ ਇਹਨਾਂ ਨੂੰ ਦਿੱਤੀ ਹੈ।
ਸਰਬ ਉਪਾਇਨ ਉਠ ਅਰਪੀਜਹਿ।
ਅੱਜ ਤੋਂ ਬਾਅਦ ਕੋਈ ਭੇਟਾਵਾਂ ਜਾਂ ਕੁਛ ਵੀ ਅਰਪਣ ਕਰਨਾ ਹੈ ਤਾਂ ਤੁਸੀਂ ਇਹਨਾਂ ਨੂੰ ਅਰਪਣ ਕਰਨਾ ਹੈ।
ਹਮ ਸਮ ਜਾਨ ਬੰਧਨ ਨ ਕੀਜਹਿ।
ਹਮ ਸਮ ਜਾਨ, ਸਾਡੇ ਬਰਾਬਰ ਜਾਣ ਕੇ ਹੀ, ਸਾਡੇ ਬਿਲਕੁਲ ਕੋਈ ਫਰਕ ਨਹੀਂ ਸਮਝਣਾ, ਸਾਡਾ ਹੀ ਰੂਪ ਜਾਣਨਾ ਇਹਨਾਂ ਨੂੰ, ਇਹਨਾਂ ਨੂੰ ਭੇਟਾ ਅਰਪਣ ਕਰਨੀਆਂ, ਨਮਸਕਾਰ ਕਰਨੀ। ਜੋ ਤੁਸੀਂ ਸਾਡੇ ਕੋਲੋਂ ਮੰਗਦੇ ਸੀ ਜਾਂ ਸਾਨੂੰ ਜਾਣਦੇ ਸੀ, ਉਹ ਕੁਝ ਇਹਨਾਂ ਨੂੰ ਜਾਣਨਾ ਤੇ ਇਹਨਾਂ ਕੋਲੋਂ ਮੰਗਣਾ।
ਮਾਲਕ ਲੋਕ ਪਰਲੋਕ ਕੇਰਾ।
ਇਹ ਲੋਕ ਪਰਲੋਕ ਦੇ ਮਾਲਕ ਹਨ। ਹੁਣ ਤੁਹਾਡਾ ਲੋਕ ਪਰਲੋਕ ਸੁਹੇਲਾ ਕਰਨਗੇ ਗੁਰੂ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ।
ਫਲ ਪ੍ਰਾਪਤ ਜੇ ਭਾਉ ਕਨੇਰਾ।
ਤੇ ਜਿਹੜੇ ਕਹਿੰਦੇ ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ 'ਚ ਝੁਕਣਗੇ ਨਾ, ਉਹਨਾਂ ਨੂੰ ਫਲ ਪ੍ਰਾਪਤ ਵੱਡਾ ਹੋਵੇਗਾ।
ਸਕਲ ਭਾਂਤ ਕਰਬਹਿ ਸਮਰੱਥ।
ਇਹ ਸਰਬ ਭਾਂਤ ਸਰਬ ਕਲਾ ਸਭਨਾਂ ਗੱਲਾਂ ਵਿੱਚ ਸਮਰੱਥ ਹਨ, ਇਹਨਾਂ 'ਚ ਕੋਈ ਊਣਤਾਈ ਕੋਈ ਕਮੀ ਨਹੀਂ ਹੈ।
ਭੰਜਨ ਘੜਨ ਇਨਹੁ ਕੇ ਹੱਥ।
ਭੰਨਣਾ ਤੇ ਘੜਨਾ, ਬੰਨਣਾ ਤੇ ਤੋੜ ਦੇਣਾ ਇਹਨਾਂ ਦੇ ਹੱਥ ਵਿੱਚ ਹੈ।
ਇਮ ਸੁਨ ਉਠੇ ਮਸੰਦ ਅਨੇਕ।
ਐਦਾਂ ਮਹਾਰਾਜ ਪਾਤਸ਼ਾਹ ਦੇ ਬਚਨ ਸੁਣ ਕਰਕੇ ਮਸੰਦ ਸਿੱਖ ਖੜੇ ਹੋਏ ਹਨ।
ਕਰ ਕਰ ਬੰਦਨ ਜਲਦ ਬਬੇਕ।
ਮਹਾਰਾਜ ਦੇ ਚਰਨਾਂ ਵਿੱਚ ਬੰਦਨਾ ਕਰ ਕਰਕੇ ਗੁਰੂ ਸਾਹਿਬ ਮਹਾਰਾਜ ਦਾ ਹੁਕਮ ਮੰਨ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਸੰਗਤਾਂ ਬੰਦਨਾ ਕਰਨ ਲੱਗ ਪਈਆਂ, ਨਮਸਕਾਰਾਂ ਕਰਨ ਲੱਗ ਪਈਆਂ ਹਨ।
ਅਰਪਣ ਲਗੇ ਉਪਾਇਨ ਸਾਰੇ।
ਤੇ ਸਾਰੀ ਸੰਗਤ ਭੇਟਾ ਅਰਪਣ ਕਰਨ ਲੱਗ ਪਈ ਹੈ।
ਜੈ ਜੈਕਾਰ ਸਭਾ ਕੇ ਉਚਾਰੇ।
ਸਾਰੀ ਸੰਗਤ ਜੈ ਜੈਕਾਰ ਕਰਨ ਲੱਗ ਪਈ ਹੈ।
ਹੋਤ ਭਇਓ ਉਤਸ਼ਾਹ ਬਿਸਾਲਾ।
ਸਾਰਿਆਂ ਦੇ ਮਨਾਂ ਵਿੱਚ ਬਹੁਤ ਉਤਸ਼ਾਹ ਪ੍ਰਗਟ ਹੋਇਆ ਹੈ।
ਨਮੋ ਸਕਲ ਕੀਨਸ ਤੇ ਕਾਲਾ।
ਮਹਾਰਾਜ ਪਾਤਸ਼ਾਹ ਨੂੰ ਸਿੱਖ ਸੰਗਤਾਂ ਨਮਸਕਾਰ ਕਰਦੀਆਂ ਹਨ।
ਚਮਰ ਚਾਰ ਢੋਰਤ ਚਹੁ ਔਰ।
ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਸੀਸ ਦੇ ਉੱਪਰ ਸੋਹਣਾ ਚੌਰ ਝੁੱਲਣ ਲੱਗ ਪਿਆ ਹੈ।
ਅਨਕ ਭਏ ਸੰਖਣ ਕੈ ਸ਼ੋਰ।
ਅਨੇਕਾਂ ਸਿੱਖ ਗੁਰੂ ਪਾਤਸ਼ਾਹ ਜੀ ਦੀ ਖੁਸ਼ੀ ਲੈਣ ਲੱਗ ਪਏ ਹਨ। ਨਗਾਰੇ ਧੁਨਾਂ ਆਦਿਕ ਵੱਜਣ ਲੱਗ ਪਏ ਹਨ। ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਹੁਕਮ ਸੁਣ ਕੇ
ਦਰ ਪਰ ਬਾਜ ਉਠੇ ਸਦਿਆਨੇ।
ਕਹਿੰਦੇ ਦਰਵਾਜ਼ੇ ਉੱਪਰ ਸੋਹਣੇ ਆਨੰਦ ਦੇ ਵਾਜੇ ਵੱਜਣ ਲੱਗੇ ਹਨ।
ਮੰਗਤ ਜਨ ਤਨ ਭਾਏ ਮਹਾਨੇ।
ਮੰਗਣ ਵਾਲੇ ਲੋਕ ਭੀਖਕ ਭਿਖਾਰੀ ਬਣ ਕੇ ਮੰਗਤੇ ਗੁਰੂ ਕੀ ਸੰਗਤ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਚਰਨਾਂ 'ਚ ਬੈਠੇ ਹਨ।
ਗਾਵਹਿ ਸ਼ਬਦ ਰਬਾਬੀ ਘਣੇ।
ਗੁਰੂ ਸਾਹਿਬ ਮਹਾਰਾਜ ਦੇ ਸ਼ਬਦਾਂ ਨੂੰ ਗਾਉਂਦੇ ਹਨ। ਰਬਾਬੀ ਬਾਣੀ ਦਾ ਕੀਰਤਨ ਕਰਨ ਵਾਲੇ ਕੀਰਤਨ ਕਰਦੇ ਹਨ।
ਸੁਣਹਿ ਜੋ ਹਿਤ ਕਰ ਕਮਲ ਮਨਾਣੇ।
ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਸੁਣਿਆ ਜੋ ਹਿਤ ਕਰ ਕਲਮਲ ਹਨੇ। ਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਬਾਣੀ ਦੇ ਸ਼ਬਦਾਂ ਨੂੰ ਜਿਹੜਾ ਜਿਹੜਾ ਸੁਣਦਾ ਹੈ, ਉਹਨਾਂ ਦੇ ਪਾਪ ਮੁੱਕਦੇ ਹਨ।
ਮੰਗਲ ਵਸਤ ਅਨੇਕ ਪ੍ਰਕਾਰਾ।
ਅਨੇਕਾਂ ਪ੍ਰਕਾਰ ਦੀਆਂ ਖੁਸ਼ੀਆਂ ਮਿਲਦੀਆਂ ਹਨ ਜਿਹੜੇ ਜਿਹੜੇ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਦਰਸ਼ਨ ਕਰਦੇ।
ਕੀਰਤਪੁਰ ਮਹਿ ਕਰਤੇ ਉਧਾਰਾ।
ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਸੰਗਤਾਂ ਦਾ ਉਧਾਰ ਕਰਦੇ।
ਅਧਿਕ ਤਿਹਾਵਲ ਆਏ ਹਜੂਰ।
ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਹਜ਼ੂਰ ਵਿੱਚ, ਹਜ਼ੂਰੀ ਦੇ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਬਹੁਤ ਵੱਡੇ ਪੱਧਰ ਤੇ ਤਿਆਰ ਹੋਈ ਸੀ, ਉਹ ਆਈ ਪਹੁੰਚੀ ਹੈ।
ਬਾਟਤ ਸਭਨ ਨਿਕਟ ਅਰ ਦੂਰ।
ਉਸ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਸਾਰੀ ਸੰਗਤ ਵਿੱਚ ਵੰਡਣਾ ਕੀਤਾ ਹੈ।
ਤਖਤ ਗੁਰੂ ਹਰਿ ਕ੍ਰਿਸ਼ਨ ਬਿਠਾਏ।
ਤਖਤ ਦੇ ਉੱਪਰ ਗੁਰੂ ਹਰਿਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਮਹਾਰਾਜ ਬੈਠੇ ਹਨ।
ਸੁਣ ਸੁਣ ਕੀਨੇ ਅਧਿਕ ਵਧਾਏ।
ਤੇ ਸੁਣ ਸੁਣ ਕਰਕੇ ਅਨੇਕਾਂ ਮਹਾਰਾਜ ਕੋਲ ਆਉਂਦੇ ਨੇ।
ਝਿਲ ਮਿਲ ਚਮਕਤ ਝੂਲਤ ਝੰਡਾ।
ਬੜੇ ਚਮਕਦਾਰ ਸੋਹਣਾ ਚਮਕ ਦਮਕ ਵਾਲਾ ਨਿਸ਼ਾਨ ਸਾਹਿਬ।
ਭਈ ਬੰਦੂਕਣ ਛਲਕ ਪ੍ਰਚੰਡਾ।
ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਲਾਗੇ ਦਰਬਾਰ ਦੇ ਵਿੱਚ ਇੱਕ ਝੰਡਾ ਨਿਸ਼ਾਨ ਸਾਹਿਬ ਝੂਲਿਆ ਅਤੇ ਬੰਦੂਕਾਂ ਛਲਕਾਂ ਦੇ ਵਿੱਚ ਭਾਵ ਇੱਕ ਸਲਾਮੀ ਕੀਤੀ ਗਈ ਹੈ।
ਧੁਨ ਜੀ ਮਹਿ ਧੌ ਸੇ ਤੂੰ ਘਾਰੇ।
ਫਿਰ ਨਗਾਰਿਆਂ ਤੇ ਚੋਟਾਂ ਲੱਗੀਆਂ ਹਨ।
ਬਾਜ ਉਠੇ ਜੈਕਾਰ ਉਚਾਰੇ।
ਕਹਿੰਦੇ ਨੇ ਜੈ ਜੈਕਾਰ ਦੀ ਆਵਾਜ਼ ਤੇ ਨਗਾਰਿਆਂ ਦੀ ਗੂੰਜ ਗੂੰਜਦੀ ਹੈ ਪਹਾੜਾਂ ਤੱਕ।
ਇਮ ਲਗ ਸੁਤ ਕੋ ਗੁਰਤਾ ਦੇਖੈ।
ਮਹਾਰਾਜ ਪਾਤਸ਼ਾਹ ਜੀ ਨੇ ਛੋਟੇ ਪੁੱਤਰ ਨੂੰ ਗੁਰਿਆਈ ਦਿੱਤੀ। ਇਹ ਗੱਲ ਸਾਰੇ ਪਾਸੇ ਫੈਲਣ ਲੱਗ ਪਈ।
ਪ੍ਰਗਟ ਕਰਿਓ ਸ਼ਾਹ ਬਦੇਖੈ।
ਸਾਰੀ ਸੰਗਤ ਵਿੱਚ ਗੱਲ ਪ੍ਰਗਟ ਹੋਣ ਲੱਗੀ। ਸਾਰੀ ਸੰਗਤ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਨਾਲ ਜੁੜਨ ਲੱਗੀ ਹੈ।
ਤਿਆਗਣ ਕੀਨਸ ਬੜੋ ਜੁਤਾਤ।
ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਮਹਾਰਾਜ ਨੇ ਸਦਾ ਵਾਸਤੇ ਤਿਆਗ ਦਿੱਤਾ ਹੈ।
ਸਭ ਸੰਗਤ ਮਹਿ ਭਾ ਬਖਿਆਤ।
ਸਾਰੀ ਸੰਗਤ ਵਿੱਚ ਗੱਲ ਪ੍ਰਚਲਿਤ ਹੋ ਗਈ ਹੈ।
ਦਿਵਸ ਆਗਲੇ ਸਤਿਗੁਰ ਧੀਰ।
ਅਗਲੇ ਦਿਨ ਧੰਨ ਗੁਰੂ ਹਰਿ ਰਾਏ ਸਾਹਿਬ ਮਹਾਰਾਜ,
ਤਜਬੇ ਕੋ ਭਏ ਤਿਆਰ ਸਰੀਰ।
ਗੁਰੂ ਸਾਹਿਬ ਮਹਾਰਾਜ ਜੀ ਨੇ ਹੁਣ ਸਰੀਰ ਤਿਆਗਣ ਦਾ ਫੈਸਲਾ ਕੀਤਾ। ਅਗਲੇ ਦਿਨ ਗੁਰਤਾ ਗੱਦੀ ਦੇਣ ਤੋਂ ਬਾਅਦ ਅੱਠਵੇਂ ਪਾਤਸ਼ਾਹ ਨੂੰ ਗੁਰਿਆਈ ਬਖਸ਼ਣ ਤੋਂ ਅਗਲੇ ਦਿਨ ਹੀ।